ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਦੀ ਐਸੀ ਪਾਵਨ ਪਵਿੱਤਰ ਬਾਣੀ ਹੈ ਖਾਲਸਾ ਜੀ, ਜਿਹੜੀ ਜਮਾਂ ਦੀ ਮਾਰ ਤੋਂ ਬਚਾਉਂਦੀ ਹੈ। ਮਹਾਰਾਜ ਦੀ ਬਾਣੀ ਪੜ੍ਹਨ ਵਾਲਾ ਮਨੁੱਖ ਸਦਾ ਸਦੀਵੀ ਸੁੱਖ ਪ੍ਰਾਪਤ ਕਰਦਾ ਹੈ ਤੇ ਖਾਲਸਾ ਜੀ ਉਹਨੂੰ ਫਿਰ ਜਮਾਂ ਦੀ ਮਾਰ ਨਹੀਂ ਪੈਂਦੀ, ਜਮਾਂ ਦਾ ਮੂੰਹ ਨਹੀਂ ਵੇਖਣਾ ਪੈਂਦਾ। ਮਹਾਰਾਜ ਕਹਿੰਦੇ ਜਮ ਤੇ ਰਾਖੈ ਦੇ ਕਰ ਹਾਥ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਖਾਲਸਾ ਜੀ ਫਿਰ ਆਪਣੇ ਸੇਵਕ ਨੂੰ ਜਿਹੜੇ ਜਮਾਂ ਤੋਂ ਹੱਥ ਦੇ ਕੇ ਰੱਖਿਆ ਕਰਦੇ ਹਨ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਹਾਰਾ ਬਣਦੇ ਹਨ ਖਾਲਸਾ ਜੀ। ਜਿਵੇਂ ਸਤਿਗੁਰੂ ਜੀ ਮਹਾਰਾਜ ਫਰਮਾਉਂਦੇ ਹਨ, ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਜਿਨ੍ਹਾਂ ਦੇ ਸਿਰ ਉੱਤੇ ਵਾਹਿਗੁਰੂ ਜੀ ਦਾ ਆਸਰਾ ਹੈ, ਜਿਹੜੇ ਆਪਣੇ ਸਿਰ ਉੱਤੇ ਮਹਾਰਾਜ ਦਾ ਮਿਹਰ ਭਰਿਆ ਹੱਥ ਤੱਕਦੇ ਹਨ, ਉਹਨਾਂ ਦੇ ਖਾਲਸਾ ਜੀ ਸਭੇ ਕਾਜ ਸਵਰ ਜਾਂਦੇ, ਭਾਵੇਂ ਲੋਕ ਦੇ ਹੋਣ ਜਾਂ ਪਰਲੋਕ ਦੇ ਹੋਣ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਕਿ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਜਾਂ ਗੁਰ ਕੀ ਜੋ ਬਾਣੀ ਹੈ ਖਾਲਸਾ ਜੀ, ਇਹ ਬਾਣੀ ਲੋਕ ਪਰਲੋਕ ਵਿੱਚ ਸਹਾਈ ਹੋਣ ਵਾਲੀ ਹੈ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਨੂੰ ਹਿਰਦੇ ਵਿੱਚ ਵਸਾਈਏ, ਕਿਉਂਕਿ ਮਹਾਰਾਜ ਦੀ ਬਾਣੀ ਦੇ ਨਾਲ ਖਾਲਸਾ ਸਾਨੂੰ ਉਸ ਵਾਹਿਗੁਰੂ ਜੀ ਦੀ ਪ੍ਰਾਪਤੀ ਹੋਵੇਗੀ। ਉਸ ਵਾਹਿਗੁਰੂ ਜੀ ਦੇ ਸ਼ੁਭ ਜੋ ਲੱਛਣ ਹਨ ਉਹਨਾਂ ਬਾਰੇ ਪਤਾ ਚੱਲੇਗਾ, ਫਿਰ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੀ ਭਗਤੀ ਕਰ ਸਕਾਂਗੇ ਖਾਲਸਾ ਜੀ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ ਹੀ ਇਹ ਸੰਸਾਰ ਜੋ ਖਾਲਸਾ ਜੀ ਪੈਦਾ ਹੋਇਆ, ਜੋ ਨਜ਼ਰੀ ਆ ਰਿਹਾ ਹੈ, ਇਹ ਸਾਰਾ ਸੰਸਾਰ ਉਸ ਦਾਤੇ ਦੀ ਕਿਰਪਾ ਨਾਲ ਹੀ ਖਾਲਸਾ ਜੀ ਇਹ ਪੈਦਾ ਹੋਇਆ ਹੈ। ਇਹਦੇ ਵਿੱਚ ਭਾਂਤ ਭਾਂਤ ਦੀਆਂ ਜਿਹੜੀਆਂ ਖੇਡਾਂ ਹੋ ਰਹੀਆਂ ਖਾਲਸਾ ਜੀ, ਭਾਂਤ ਭਾਂਤ ਦੇ ਲੋਕ ਹਨ, ਭਾਂਤ ਭਾਂਤ ਦੀ ਖਾਲਸਾ ਜੀ ਖੇਡ ਵਰਤ ਰਹੀ ਹੈ, ਸਾਰਾ ਕੁਝ ਉਸ ਵਾਹਿਗੁਰੂ ਜੀ ਦੀ ਕਿਰਪਾ ਨਾਲ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਜਿਸ ਮਨੁੱਖ ਨੇ ਵਾਹਿਗੁਰੂ ਜੀ ਦਾ ਨਾਮ ਮੰਨਿਆ, ਨਾਮ ਮੰਗਿਆ ਹੈ ਪਰਮੇਸ਼ਰ ਕੋਲੋਂ, ਜਾਂ ਜਿਹਨੇ ਜਪਿਆ ਹੈ, ਜਪ ਕੇ ਮੰਨਿਆ ਹੈ, ਉਹਨਾਂ ਦੀ ਖਾਲਸਾ ਜੀ ਮਹਿਮਾ ਵੱਡੀ ਹੈ। ਮਹਾਰਾਜ ਕਹਿੰਦੇ ਭੁੱਖ ਲਾਉਣੀ ਹੈ ਸਰੀਰ ਨੂੰ ਤੇ ਸੱਚੇ ਨਾਮ ਦੀ ਲਾਵੋ। ਜਿਹੜੀ ਭੁੱਖ ਲੱਗਿਆਂ ਖਾਲਸਾ ਜੀ ਸਾਰੇ ਦੁੱਖ ਜਿਹੜੇ ਦੂਰ ਹੋ ਜਾਂਦੇ। ਮਹਾਰਾਜ ਕਹਿੰਦੇ ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਉਹ ਭੁੱਖ ਖਾਲਸਾ ਜੀ ਸਰੀਰ ਨੂੰ ਲਾਓ ਜਿਸ ਭੁੱਖ ਦੇ ਨਾਲ ਸਾਰੇ ਦੁੱਖ ਨਾਸ਼ ਹੋ ਜਾਣ। ਵਾਹਿਗੁਰੂ ਜੀ ਦੇ ਨਾਮ ਦੀ ਲੱਗੀ ਹੋਈ ਭੁੱਖ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਦਰ ਵਿੱਚ ਸੋਭਾ ਪ੍ਰਾਪਤ ਕਰਵਾਉਂਦੀ ਹੈ। ਸੋ ਗੁਰੂ ਗਰੀਬ ਨਵਾਜ ਸਾਨੂੰ ਸਮਝਾਉਂਦੇ ਹਨ, ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਸਾਨੂੰ ਸਮਝਾਉਂਦੇ ਹਨ ਕਿ ਭਾਈ ਗੁਰੂ ਵਾਲੇ ਬਣੀਏ, ਗੁਰੂ ਕੇ ਸਿੱਖ ਬਣੀਏ, ਨਾਮ ਜਪੀਏ, ਭਗਤ ਸੱਚੇ ਪਾਤਸ਼ਾਹ ਦੀ ਕਰੀਏ, ਭਜਨ ਬੰਦਗੀ ਕਰੀਏ, ਫਿਰ ਖਾਲਸਾ ਜੀ ਸਭ ਕੁਝ ਪ੍ਰਾਪਤ ਹੁੰਦਾ। ਕਿਉਂਕਿ ਸੰਸਾਰ ਵਿੱਚ ਕੋਈ ਵੀ ਐਸਾ ਦੇਵਤਾ, ਪੀਰ, ਪੈਗੰਬਰ, ਔਲੀਆ ਨਹੀਂ ਹੋਇਆ ਜਿਹਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਕੋਲੋਂ ਬਲ ਨਹੀਂ ਮੰਗਿਆ। ਧੰਨ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਮੁੱਖ ਵਾਕ ਪਾਵਨ ਪਵਿੱਤਰ ਧੁਰ ਕੀ ਬਾਣੀ ਸ੍ਰੀ ਚੰਡੀ ਦੀ ਵਾਰ, ਉਹਦੇ ਵਿੱਚ ਖਾਲਸਾ ਜੀ ਬਚਨ ਆਉਂਦੇ ਹਨ। ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਿਰ ਘਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੈਥੋਂ ਪਰਮੇਸ਼ਰ ਵਾਹਿਗੁਰੂ ਜੀ ਕੋਲੋਂ, ਉਸ ਖਾਲਸਾ ਜੀ ਜਿਹੜਾ ਅਵਤਾਰ ਸੀ ਸ਼੍ਰੀ ਰਾਮਚੰਦਰ ਜੀ, ਉਹਨਾਂ ਨੇ ਵੀ ਪਰਮੇਸ਼ਰ ਵਾਹਿਗੁਰੂ ਕੋਲੋਂ ਬਲ ਮੰਗਿਆ ਹੈ ਕਿ ਜਿਹੜਾ ਰਾਵਣ ਹੈ ਉਹਨੂੰ ਮਾਰਨ ਵਾਸਤੇ। ਤੇ ਜਿਹੜੇ ਕ੍ਰਿਸ਼ਨ ਭਗਵਾਨ ਜੀ ਹੋਏ ਹਨ ਉਹਨਾਂ ਨੇ ਵੀ ਵਾਹਿਗੁਰੂ ਜੀ ਤੁਹਾਡੇ ਕੋਲੋਂ ਹੀ ਬਲ ਮੰਗਿਆ ਹੈ। ਕੰਸ ਨੂੰ ਕੇਸਾਂ ਤੋਂ ਫੜ ਕੇ ਤਾਂ ਕਰਕੇ ਢਾਉਣਾ ਕੀਤਾ ਕਿਉਂਕਿ ਤੁਸੀਂ ਉਹਨਾਂ ਨੂੰ ਬਲ ਬਖਸ਼ਿਆ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਸਾਨੂੰ ਸਭ ਕੁਝ ਵਾਹਿਗੁਰੂ ਜੀ ਨੇ ਦਿੱਤਾ ਹੈ। ਇਹ ਦੇਹੀ, ਇਹ ਮਨ, ਇਹ ਗਿਆਨ ਇੰਦਰੇ, ਇਹ ਸਾਰਾ ਕੁਝ ਹੀ ਵਾਹਿਗੁਰੂ ਜੀ ਦਾ ਦਿੱਤਾ ਹੋਇਆ ਹੈ। ਇਹ ਘਰ, ਕੋਠੀਆਂ, ਬਾਲ ਬੱਚੇ ਸਭ ਕੁਝ ਉਸ ਵਾਹਿਗੁਰੂ ਜੀ ਦਾ ਦਿੱਤਾ ਹੋਇਆ ਹੈ। ਮਹਾਰਾਜ ਕਹਿੰਦੇ ਇਸ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਦਾਤਾਂ ਨੂੰ ਜੇ ਵਾਹਿਗੁਰੂ ਜੀ ਅੱਗੇ ਰੱਖ ਦਈਏ, ਭਾਵ ਆਪਣਾ ਆਪਾ ਨਾ ਜਤਾਈਏ, ਤੇ ਮਹਾਰਾਜ ਸੱਚੇ ਫਿਰ ਪਾਤਸ਼ਾਹ ਮਹਾਰਾਜ ਸਾਨੂੰ ਨਿਹਾਲ ਕਰ ਦੇਣਗੇ। ਜੋ ਅਸੀਂ ਗੁਰੂ ਨੂੰ ਦੇਵਾਂਗੇ ਖਾਲਸਾ ਜੀ ਉਹੀ ਕੁਝ ਸਾਨੂੰ ਪ੍ਰਾਪਤ ਹੋਵੇਗਾ। ਮਹਾਰਾਜ ਕਹਿੰਦੇ ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਜੀ ਖਾਲਸਾ ਜੀ, ਜੋ ਅਸੀਂ ਉਹਨਾਂ ਅੱਗੇ ਅਰਪਣ ਕਰਾਂਗੇ, ਮਨ ਅਰਪਣ ਕਰਾਂਗੇ, ਸੱਚੇ ਪਾਤਸ਼ਾਹ ਸਹਾਈ ਹੋਣਗੇ, ਸਾਨੂੰ ਚਾਰ ਗੁਣਾ ਆਨੰਦ ਖਾਲਸਾ ਜੀ ਬਖਸ਼ਣਗੇ। ਸੋ ਇਸੇ ਪ੍ਰਕਾਰ ਗੁਰੂ ਗਰੀਬ ਨਵਾਜ ਅੰਤਰਜਾਮੀ ਕਲਗੀਧਰ ਸੁਆਮੀ, ਜਿਨ੍ਹਾਂ ਨੇ ਖਾਲਸਾ ਜੀ ਸਾਨੂੰ ਬੇਅੰਤ ਚੀਜ਼ਾਂ ਦਿੱਤੀਆਂ ਹਨ। ਸਾਨੂੰ ਵੇਖੋ ਕੇਸ ਰੱਖਣ ਵਾਸਤੇ ਹਦਾਇਤ ਦਿੱਤੀ ਹੈ। ਫਿਰ ਉਸ ਤੋਂ ਬਾਅਦ ਮਹਾਰਾਜ ਨੇ ਕਹਿਣਾ ਕੀਤਾ ਕਿ ਗੁਰੂ ਕੇ ਸਿੱਖ ਬਣੋ, ਅੰਮ੍ਰਿਤ ਧਾਰੀ ਹੋਵੋ, ਕੇਸਾ ਧਾਰੀ ਹੋਵੋ, ਕਿਉਂਕਿ ਖਾਲਸਾ ਜੀ ਕੇਸਾ ਧਾਰੀ ਹੋਣਾ, ਅੰਮ੍ਰਿਤ ਧਾਰੀ ਹੋਣਾ, ਫਿਰ ਗੁਰੂ ਕੀ ਖੁਸ਼ੀ ਪ੍ਰਾਪਤ ਹੁੰਦੀ ਹੈ। ਮਹਾਰਾਜ ਜੀਆਂ ਨੇ ਜੋ ਸਾਨੂੰ ਕਕਾਰ ਦਿੱਤੇ ਖਾਲਸਾ ਜੀ, ਉਹਨਾਂ ਦੀ ਮਹਾਨਤਾ ਮਹਾਰਾਜ ਨੇ ਦਰਸਾਉਣਾ ਕੀਤੀ ਹੈ। ਸੱਚੇ ਪਾਤਸ਼ਾਹ ਮਹਾਰਾਜ, ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਜੀਆਂ ਨੇ ਸਾਨੂੰ ਕੋਈ ਇਹੋ ਜਿਹੀ ਚੀਜ਼ ਨਹੀਂ ਦਿੱਤੀ ਜਿਹਦਾ ਖਾਲਸਾ ਜੀ ਕੋਈ ਵੀ ਮਹਿਮਾ ਨਹੀਂ, ਕੋਈ ਮਹੱਤਵ ਨਹੀਂ। ਮਹਾਰਾਜ ਨੇ ਸਾਨੂੰ ਸਾਰੀਆਂ ਉਹ ਚੀਜ਼ਾਂ ਦਿੱਤੀਆਂ ਹਨ ਜਿਨ੍ਹਾਂ ਦਾ ਵੱਡਾ ਮਹੱਤਵ ਹੈ।
ਜਿਵੇਂ ਖਾਲਸਾ ਜੀ ਅੰਗਰੇਜ਼ ਰਾਜ ਦੇ ਵੇਲੇ ਨਾ ਇੱਕ ਕੋਈ ਲੜਕੀ ਸੀ ਖਾਲਸਾ ਜੀ, ਉਹਦੀ ਲੋਥ ਨਹਿਰ ਦੇ ਵਿੱਚ ਰੁੜੀ ਆ ਰਹੀ ਸੀ। ਇਹ ਬਚਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਹਨ। ਉਹ ਕਹਿੰਦੇ ਸਨ ਕਿ ਅੰਗਰੇਜ਼ ਰਾਜ ਵੇਲੇ ਨਾ ਕੋਈ ਲੜਕੀ ਸੀ ਖਾਲਸਾ ਜੀ, ਤੇ ਉਹਦੀ ਲਾਸ਼ ਜਿਹੜੀ ਨਹਿਰ ਦੇ ਵਿੱਚ ਵਾਹਿਗੁਰੂ ਜਾਣੇ ਕਿਸ ਕਾਰਨ ਕਰਕੇ ਆ ਰਹੀ ਸੀ, ਰੁੜੀ ਆ ਰਹੀ ਸੀ। ਅੱਗੋਂ ਸਿਪਾਹੀਆਂ ਨੇ ਲੋਥ ਜਦੋਂ ਵੇਖੀ ਤੇ ਬਾਹਰ ਕੱਢੀ, ਤੇ ਖਾਲਸਾ ਜੀ ਥਾਣੇਦਾਰ ਜਿਹੜਾ ਸੀ ਉਹ ਪਠਾਣ ਸੀ। ਤੇ ਜਦੋਂ ਉਹ ਪਠਾਣ ਨੇ ਵੇਖਿਆ ਤੇ ਉਹ ਜਿਹੜੀ ਲੋਥ ਸੀ ਖਾਲਸਾ ਜੀ, ਤੇ ਇਹਦਾ ਬਸਤਰ ਨਹੀਂ ਸੀ। ਤੇ ਜਿਹੜਾ ਪਠਾਣ ਸੀ ਕਹਿਣ ਲੱਗਾ, ਇਸ ਤੇ ਬਸਤਰ ਪਾ ਦਿਓ। ਤੇ ਖਾਲਸਾ ਜੀ ਜਦੋਂ ਸਿਪਾਹੀ ਨੇ ਗਾਂਹ ਹੋ ਕੇ ਬਸਤਰ ਪਾਉਣਾ ਸ਼ੁਰੂ ਕੀਤੇ ਨਾ, ਵੇਖਣ ਲੱਗਾ, ਬਸਤਰ ਪਾਉਣ ਲੱਗਾ, ਤੇ ਮਾਈ ਜਿਹੜੀ ਸੀ ਉਹਦੇ ਤੇੜ ਕਛਹਿਰਾ ਸੀ। ਤੇ ਉਹਨੇ ਦੱਸਿਆ ਸਿਪਾਹੀ ਨੇ ਵੀ ਪਠਾਣ ਜੀ, ਇਹ ਬੀਬੀ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੀ ਸਿੱਖਣੀ ਹੈ, ਮਹਾਰਾਜ ਸੱਚੇ ਪਾਤਸ਼ਾਹ ਵੀ ਇਹਦੇ ਤੇੜ ਜਿਹੜਾ ਕਛਹਿਰਾ ਹੈ। ਤੇ ਖਾਲਸਾ ਜੀ ਕਹਿੰਦੇ ਉਸ ਵੇਲੇ ਪਠਾਣ ਨੇ ਨਾ ਮਹਾਰਾਜ ਨੂੰ ਯਾਦ ਕਰਕੇ ਕਲਗੀਧਰ ਸੁਆਮੀ ਨੂੰ ਨਮਸਕਾਰ ਕੀਤੀ ਸੀ। ਕਹਿੰਦੇ ਧੰਨ ਹੋ ਕਲਗੀਧਰ ਪਾਤਸ਼ਾਹ ਮਹਾਰਾਜ, ਹੇ ਸੱਚੇ ਪਾਤਸ਼ਾਹ, ਤੁਸੀਂ ਐਸੇ ਮਹਾਰਾਜ ਇਹਨਾਂ ਨੂੰ ਚਿੰਨ੍ਹ ਦਿੱਤੇ ਨੇ ਸਿੱਖਾਂ ਨੂੰ ਕਿ ਜਿਹੜੇ ਜਿਉਂਦਿਆਂ ਜੀਤ ਮਹਾਰਾਜ ਸੱਚੇ ਪਾਤਸ਼ਾਹ ਤਨ ਨੂੰ ਕੱਜਦੇ ਨੇ, ਇਹ ਮੋਇਆਂ ਦੇ ਵੀ ਕੱਜ ਜਿਹੜੇ ਸਰੀਰ ਨੂੰ ਕੱਜ ਕੇ ਰੱਖਣ ਵਾਲੇ ਨੇ। ਵੇਖੋ ਖਾਲਸਾ ਜੀ, ਉਹ ਬੀਬੀ ਤੇ ਚੜ੍ਹਾਈ ਕਰ ਗਈ, ਸਰੀਰ ਹੀ ਸੀ ਨਾ, ਸਰੀਰ ਦੇ ਵਿੱਚ ਤੇ ਕੁਝ ਵੀ ਨਹੀਂ ਸੀ, ਪਰ ਫਿਰ ਵੀ ਉਹ ਜਿਹੜਾ ਤੇੜ ਕਛਹਿਰਾ ਸੀ ਉਹਦੇ ਨਾਲ ਬੀਬੀ ਦੀ ਇੱਜ਼ਤ ਢੱਕੀ ਹੋਈ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਇਹ ਖੇਡ ਵੇਖ ਕੇ ਤੇ ਕਹਿੰਦੇ ਉਹ ਜਿਹੜਾ ਪਠਾਣ ਸੀ ਖਾਲਸਾ ਜੀ, ਉਹਨੇ ਕਿਹਾ ਸੀ, ਵੇਖੋ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਐਸਾ ਕਛਹਿਰਾ ਸਿੱਖਾਂ ਨੂੰ ਬਖਸ਼ਿਆ, ਜਿਉਂਦੇ ਜੀ ਵੀ ਇਹ ਕੱਜ ਕੇ ਰੱਖਦੇ ਨੇ ਸਰੀਰ ਨੂੰ, ਤੇ ਮੋਇਆਂ ਤੇ ਵੀ ਜੱਤ ਸੱਤ ਨੂੰ ਕਾਇਮ ਰੱਖਿਆ, ਪਰਦਾ ਕਾਇਮ ਰੱਖਿਆ ਕਲਗੀਧਰ ਮਹਾਰਾਜ ਦੇ ਦਿੱਤੇ ਹੋਏ ਕਛਹਿਰੇ ਨੇ। ਸੋ ਖਾਲਸਾ ਜੀ ਫਿਰ ਉਦੋਂ ਕਹਿੰਦੇ ਇਹ ਜਿਹੜਾ ਪਠਾਣ ਸੀ ਇਹਦੇ ਹਿਰਦੇ ਵਿੱਚ ਇੰਨੀ ਸ਼ਰਧਾ ਆਈ ਸੀ ਵੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਸਣ ਪਰਿਵਾਰ ਦੇ ਅੰਮ੍ਰਿਤ ਛਕ ਕੇ ਪਠਾਣਾਂ ਤੋਂ ਸਿੱਖ ਬਣਿਆ ਸੀ। ਇਹ ਸੰਤ ਮਹਾਂਪੁਰਸ਼ਾਂ ਦੇ ਖਾਲਸਾ ਜੀ ਬਚਨ ਹਨ, ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ। ਇਹ ਕਛਹਿਰੇ ਦੀ ਖਾਲਸਾ ਜੀ ਮਹਾਨਤਾ ਦਰਸਾਈ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਐਵੇਂ ਨਹੀਂ ਦੇ ਦਿੱਤੇ। ਅੱਜ ਖਾਲਸਾ ਜੀ ਸਾਡੇ ਲੋਕੀ ਸ਼ਰਮ ਕਰਦੇ ਆ। ਮੇਰੇ ਵੀ ਕਈ ਇਹੋ ਜਿਹੇ ਮਿੱਤਰ ਨੇ, ਉਹਨਾਂ ਨੂੰ ਕਹੀਦਾ ਭਾਵੇਂ ਅੰਮ੍ਰਿਤਧਾਰੀ ਨਹੀਂ ਨੀ, ਉਵੇਂ ਹੀ ਨੇ, ਖੁੱਲ੍ਹੇ ਹੀ ਨੇ, ਤੇ ਉਹਨਾਂ ਨੂੰ ਕਈ ਵਾਰ ਕਹੀਦਾ ਵੀ ਕਛਹਿਰਾ ਪਹਿਨਿਆ ਕਰੋ, ਤੇ ਅੱਗੋਂ ਖਾਲਸਾ ਜੀ ਹੱਸ ਕੇ ਕਹਿੰਦੇ ਸਾਨੂੰ ਨਾਲਾ ਬੰਨ੍ਹਣਾ ਨਹੀਂ ਆਉਂਦਾ ਤੇ ਸਾਨੂੰ ਪਾਉਣਾ ਨਹੀਂ ਆਉਂਦਾ ਯਾਰ, ਸਾਨੂੰ ਚੰਗਾ ਜਿਹਾ ਨਹੀਂ ਲੱਗਦਾ। ਮਹਾਰਾਜ ਸੱਚੇ ਪਾਤਸ਼ਾਹ ਦੀ ਦਿੱਤੀ ਹੋਈ ਦਾਤ ਕੋਈ ਐਵੇਂ ਨਹੀਂ ਆ ਖਾਲਸਾ ਜੀ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਨੇ ਤ੍ਰੇਤੇ ਵੇਲੇ ਜਿਹੜਾ ਭਗਵਾਨ ਰਾਮਚੰਦਰ ਜੀ ਆਏ, ਜਿਸ ਵੇਲੇ ਹਨੂਮਾਨ ਜੀ ਨੇ ਗੋਡੇ ਟੇਕ ਕੇ ਖਾਲਸਾ ਜੀ ਮਹਾਰਾਜ ਦਾ ਰੂਪ ਜਾਣ ਕੇ ਭਗਵਾਨ ਰਾਮਚੰਦਰ ਜੀ ਕੋਲੋਂ ਜਦੋਂ ਕੁਛ ਮੰਗਣਾ ਚਾਹਿਆ ਸੀ, ਤੇ ਭਗਵਾਨ ਰਾਮਚੰਦਰ ਜੀ ਨੇ ਆਪਣਾ ਧੋਤਾ ਹੋਇਆ ਸੁੱਕਣੇ ਪਿਆ ਹੋਇਆ ਕਛਹਿਰਾ ਖਾਲਸਾ ਜੀ ਹਨੂਮਾਨ ਨੂੰ ਦਿੱਤਾ ਸੀ। ਉਹਦਾ ਮਤਲਬ ਕੀ ਸੀ ਖਾਲਸਾ ਜੀ? ਇੱਥੇ ਲੋਕੀ ਆ ਕਈ ਜਿਹੜੇ ਨੇਕੀ ਵਰਗੇ ਤੇ ਹੋਰ ਦੂਜੇ ਤੀਜੇ, ਇਹਨਾਂ ਨੇ ਇਹ ਗੱਲ ਦਾ ਬੜਾ ਮਖੌਲ ਉਡਾਇਆ ਸੀ, ਪਰ ਇਹਨਾਂ ਮੂਰਖਾਂ ਨੂੰ ਇਹ ਕੀ ਪਤਾ ਕਿ ਉਹ ਕੱਲਾ ਕਛਹਿਰਾ ਨਹੀਂ ਸੀ ਹਨੂਮਾਨ ਨੂੰ ਦਿੱਤਾ, ਉਹ ਜਤ ਸਤ ਸਦਾ ਕਾਇਮ ਰਵੇ ਇਹ ਉਪਦੇਸ਼ ਦਿੱਤਾ ਸੀ।
ਇਹੋ ਹੀ ਉਪਦੇਸ਼ ਸਾਨੂੰ ਕਲਗੀਧਰ ਮਹਾਰਾਜ ਨੇ ਦਿੱਤਾ ਕਛਹਿਰੇ ਵਜੋਂ ਖਾਲਸਾ ਜੀ, ਕਿ ਸਿੱਖ ਦਾ ਜਿਹੜਾ ਜੱਤ ਤੇ ਸੱਤ ਇਹ ਸਦਾ ਉੱਚਾ ਸੁੱਚਾ ਰਵੇ, ਕਾਇਮ ਰਵੇ। ਇਸ ਕਰਕੇ ਮਹਾਰਾਜ ਨੇ ਇਹ ਜਿਹੜੀਆਂ ਵੱਡੀਆਂ ਨਿਸ਼ਾਨੀਆਂ ਸਾਨੂੰ ਖਾਲਸਾ ਜੀ ਸੱਚੇ ਪਾਤਸ਼ਾਹ ਨੇ ਦਿੱਤੀਆਂ ਹਨ। ਐਵੇਂ ਨਹੀਂ ਮਹਾਰਾਜ ਨੇ ਬਾਣੀ ਵਿੱਚ ਬਚਨ ਕਰ ਦਿੱਤੇ ਕਿ ਜਿਵੇਂ ਕਲਗੀਧਰ ਸਵਾਮੀ ਜੀ ਮਹਾਰਾਜ ਕਹਿੰਦੇ ਕਿ ਮੈਨੂੰ ਮੇਰੇ ਪਿਤਾ ਨੇ ਦੱਸਣਾ ਕੀਤਾ ਸੀ ਧੰਨ ਗੁਰੂ ਤੇਗ ਬਹਾਦਰ ਜੀ ਨੇ, ਤੇ ਸਿੱਖੋ ਮੈਂ ਤੁਹਾਡਾ ਪਿਤਾ ਹੋਣ ਕਰਕੇ ਆਪਣੇ ਬੱਚਿਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ। ਸ਼ੁੱਧ ਜਬ ਤੇ ਹਮ ਧਰੀ ਬਚਨ ਗੁਰਦਏ ਹਮਾਰੇ, ਪੂਤ ਇਹ ਪ੍ਰਣ ਤੋਏ ਪ੍ਰਾਣ ਜਬ ਲਗ ਘਟ ਪਸਾਰੇ, ਨਿਜ ਨਾਰੀ ਕੇ ਸਾਥ ਨੇਹੁ ਤੁਮ ਨਿਤ ਬਢਇਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜਾਇਓ। ਇਹ ਕਹਿੰਦੇ ਜਿਹੜੀ ਨਿਜ ਨਾਰੀ ਹੈ, ਆਪਣੀ ਇਸਤਰੀ ਹੈ, ਉਹਦੇ ਨਾਲ ਪ੍ਰੇਮ ਭਾਵੇਂ ਨਿਤ ਵਧਾਇਓ ਆਪਣਾ ਪ੍ਰੇਮ, ਪਰ ਜਿਹੜੀ ਨਿਜ ਦੂਸਰੀ ਨਾਰੀ ਹੈ, ਪਰ ਨਾਰੀ, ਉਹਦੇ ਕੋਲ ਨਾ ਜਾਇਓ। ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ। ਫਿਰ ਦਸਵੇਂ ਪਾਤਸ਼ਾਹ ਮਹਾਰਾਜ ਦੇ ਬਚਨ ਆਉਂਦੇ, ਪਰ ਨਾਰੀ ਪਾਹਨ ਤੁਲ ਤ੍ਰਿਆ ਪਰ ਮਾਤ ਹਮਾਰੇ। ਸੋ ਖਾਲਸਾ ਜੀ, ਇਹ ਸੱਚੇ ਪਾਤਸ਼ਾਹ ਮਹਾਰਾਜ ਨੇ ਦੱਸਣਾ ਕੀਤਾ ਕਿ ਪਰਾਇਆ ਧਨ ਜਿਹੜਾ ਹੈ ਉਹ ਪੱਥਰ ਦੀ ਨਿਆਈਂ ਹੈ, ਤੇ ਪਰਾਈਆਂ ਇਸਤਰੀਆਂ ਵੱਡੀਆਂ ਮਾਵਾਂ ਹਨ ਤੇ ਬਰਾਬਰ ਦੀਆਂ ਭੈਣਾਂ ਤੇ ਛੋਟੀਆਂ ਧੀਆਂ ਦੇ ਨਿਆਈਂ ਹਨ। ਜਿਵੇਂ ਭਾਈ ਗੁਰਦਾਸ ਜੀ ਨੇ ਕਹਿਣਾ ਕੀਤਾ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੈ। ਅੱਗੇ ਬਚਨ ਕਰਦੇ, ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ। ਸੋ ਇਹ ਖਾਲਸਾ ਜੀ ਮਹਾਰਾਜ ਸਾਨੂੰ ਸਮਝਾਉਂਦੇ ਹਨ। ਤੇ ਅੱਗੇ ਗੁਰੂ ਮਹਾਰਾਜ ਨੇ ਬਚਨ ਕੀਤੇ ਹਨ, ਧਰਮ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਉਹ ਸਾਰਿਆਂ ਧਰਮਾਂ ਦੇ ਵਿੱਚ ਸ਼੍ਰੇਸ਼ਟ ਧਰਮ ਇਹੋ ਹੀ ਹੈ ਖਾਲਸਾ ਜੀ ਕਿ ਜਿਹੜਾ ਹਰੀ ਦਾ ਨਾਮ ਜਪਣਾ ਤੇ ਆਪਣੇ ਜਿਹੜੀ ਖਾਲਸਾ ਜੀ ਜਤ ਸੱਤ ਹੈ ਉਹਨੂੰ ਕਾਇਮ ਰੱਖਣਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਨੇ ਦੂਰ ਦੀ ਸੋਚ ਕੇ ਖਾਲਸਾ ਜੀ ਇਹ ਸਾਨੂੰ ਦੱਸੀ ਹੈ। ਤੇ ਇਸ ਕਰਕੇ ਆਪਾਂ ਇਹ ਤੇ ਪਹਿਰਾ ਦਈਏ, ਗੁਰੂ ਕੇ ਸਿੱਖ ਬਣੀਏ, ਗੁਰੂ ਕਾ ਬਚਨ ਕਮਾਈਏ, ਕਿਉਂਕਿ ਖਾਲਸਾ ਜੀ ਬਿਨਾਂ ਗੁਰੂ ਦੀ ਬਾਣੀ ਤੋਂ ਸਾਡੀ ਕਿਸੇ ਨੇ ਬਾਂਹ ਨਹੀਂ ਜੇ ਫੜਨੀ, ਤੇ ਬਿਨਾਂ ਗੁਰੂ ਕੀ ਬਾਣੀ ਤੋਂ ਸਾਡਾ ਉਧਾਰ ਨਹੀਂ ਜੇ ਹੋਣਾ, ਬਿਨਾਂ ਗੁਰੂ ਕੀ ਬਾਣੀ ਤੋਂ ਸਾਨੂੰ ਕੋਈ ਸੁੱਖ ਪ੍ਰਾਪਤ ਨਹੀਂ ਜੇ ਹੋਣਾ। ਇਹ ਆਪਣੇ ਚਿੱਤ ਵਿੱਚ ਵਸਾ ਲਵੋ ਗੱਲ, ਗੁਰੂ ਤੋਂ ਬਿਨਾਂ ਕਿਸੇ ਨੇ ਸਾਰ ਨਹੀਂ ਜੇ ਲੈਣੀ, ਗੁਰੂ ਵਾਲੇ ਬਣਨਾ ਪਊਗਾ, ਗੁਰੂ ਕੇ ਬਚਨ ਕਮਾਉਣੇ ਪੈਣਗੇ, ਅੰਮ੍ਰਿਤਧਾਰੀ ਹੋਣਾ ਪਵੇਗਾ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ ਜੋ ਆਈ ਹੈ ਇਹ ਹੱਡ ਬੀਤੀ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇੱਕ ਮਾਤਾ ਨੇ ਸੁਣਾਉਣਾ ਕੀਤੀ ਆ। ਤੇ ਮਾਤਾ ਨੇ ਦੱਸਣਾ ਕੀਤਾ ਆਪਣੀ ਸਾਰੀ ਸਟੋਰੀ ਵੀ ਮੈਂ ਸਿਆਣਿਆਂ ਕੋ ਜਾਂਦੀ ਸਾਂ, ਮੈਂ ਪੰਡਤਾਂ ਕੋ ਜਾਂਦੀ ਰਹੀ ਹਾਂ, ਕਈ ਟੇਵੇ ਟੂਣੇ ਟਮਾਣੇ ਕਈ ਕੁਛ ਕੀਤਾ ਕਹਿੰਦੀ ਮੈਂ। ਤੇ ਮਾਤਾ ਦੱਸਦੀ ਆ, ਕਹਿੰਦੀ ਵੀ ਮੇਰਾ ਜਦੋਂ ਵਿਆਹ ਹੋਇਆ ਮੇਰੇ ਪੁੱਤ ਜਵਾਨ ਹੋਣ ਲੱਗ ਪਏ। ਕਹਿੰਦੀ ਮੈਨੂੰ ਪਹਿਲਾਂ ਇਹ ਸੀ ਵੀ ਜਿਹੜਾ ਮੇਰਾ ਘਰ ਵਾਲਾ ਸੀ ਉਹਦੇ ਦੋ ਭਰਾ ਹੋਰ ਸੀਗੇ ਤੇ ਮੈਂ ਚਾਹੁੰਦੀ ਸਾਂ ਵੀ ਜਿਹੜੀ ਜ਼ਮੀਨ ਉਹਨਾਂ ਦੀ ਵੀ ਸਾਡੇ ਹਿੱਸੇ ਆ ਜਾਵੇ। ਕਹਿੰਦੀ ਮੈਂ ਟੂਣੇ ਟਮਾਣੇ ਕਰ ਕਰਕੇ ਉਹਨਾਂ ਦੇ ਘਰ ਵਿੱਚ ਬੜਾ ਕਲੇਸ਼ ਪਾਇਆ, ਬਹੁਤ ਮਾੜਾ ਹਾਲ ਉਹਨਾਂ ਦੇ ਘਰ ਦਾ ਮੇਰੇ ਕਰਕੇ ਹੋਇਆ।
ਕਹਿੰਦੀ ਵੀ ਬਾਅਦ ਵਿੱਚ ਕੀ ਹੋਇਆ, ਮੇਰੀ ਲੱਤ ਇੱਕ ਖਰਾਬ ਹੋ ਗਈ, ਡਾਕਟਰਾਂ ਨੇ ਵੱਢ ਦਿੱਤੀ। ਮਾਤਾ ਕਹਿੰਦੀ ਮੇਰੀ ਲੱਤ ਹੈ ਨਹੀਂ ਇੱਕ। ਕਹਿੰਦੇ ਜਦੋਂ ਵੱਢ ਦਿੱਤੀ ਨਾ, ਤੇ ਇੱਕ ਦਿਨ ਜਿਵੇਂ ਸਤਿਗੁਰਾਂ ਦੀ ਕੋਈ ਕਿਰਪਾ ਵਰਤਣੀ ਹੋਵੇ, ਕਹਿੰਦੇ ਇੱਕ ਦਿਨ ਨਾ ਮੈਨੂੰ ਸੁਪਨੇ ਦੇ ਵਿੱਚ ਕੋਈ ਦਿਖਦਾ, ਜਿੱਦਾਂ ਕਹਿ ਲਓ ਬਾਬਾ ਦੀਪ ਸਿੰਘ ਸਾਹਿਬ ਦਾ ਸਰੂਪ ਹੈ ਇੱਦਾਂ। ਕਹਿੰਦੀ ਮੈਨੂੰ ਸੁਪਨੇ ਵਿੱਚ ਕੋਈ ਆ ਕੇ ਦੱਸਦਾ, ਕਹਿੰਦਾ ਮਾਤਾ ਜੇ ਹਜੇ ਵੀ ਟਲ ਜੇਂਗੀ ਤੇ ਤੈਨੂੰ ਸੁੱਖ ਮਿਲੂਗਾ, ਜੇ ਤੂੰ ਨਾ ਟਲੀ ਤੇ ਤੈਨੂੰ ਇੱਥੇ ਨਰਕ ਵਿਖਾਵਾਂਗੇ। ਇਹ ਮਾਤਾ ਕਹਿੰਦੀ ਮੈਨੂੰ ਸੁਪਨਾ ਆਉਂਦਾ। ਕਹਿੰਦੀ ਮੈਂ ਉਹ ਸੁਪਨੇ ਦੇ ਵਿੱਚ ਇੰਨਾ ਮੇਰਾ ਤਰੋਹ ਨਿਕਲ ਗਿਆ। ਮਾਤਾ ਇੱਥੋਂ ਤੱਕ ਦੱਸਦੀ ਹੈ ਕਿ ਕਹਿੰਦੀ ਉਹ ਸੁਪਨੇ ਕਰਕੇ ਮੇਰਾ ਜਿਹੜਾ ਪਿਸ਼ਾਬ ਸੀ ਉਹ ਵੀ ਵਿੱਚ ਨਿਕਲ ਗਿਆ ਸੀ। ਐਡਾ ਮੈਨੂੰ ਉਹਨਾਂ ਨੇ ਦਬਕਾ ਮਾਰਿਆ, ਉਹ ਕੌਣ ਸਨ ਮੈਨੂੰ ਨਹੀਂ ਸੀ ਪਤਾ। ਕਹਿੰਦੀ ਫਿਰ ਹੌਲੀ ਹੌਲੀ ਨਾ ਮੈਂ ਟੂਣੇ ਟਮਾਣੇ ਛੱਡ ਦਿੱਤੇ। ਮੇਰਾ ਪੁੱਤ ਜਿਹੜਾ ਵੱਡਾ ਸੀ ਉਹ ਬਾਹਰ ਚਲਾ ਗਿਆ, ਮਹਾਰਾਜ ਦੀ ਕਿਰਪਾ ਨਾਲ ਉਹ ਇਟਲੀ ਦੇ ਉਹਦੇ ਪੇਪਰ ਪਰਿਵਾਰ ਨੇ ਕਿਸੇ ਨੇ ਸਾਡੇ ਉਹ ਭਰ ਦਿੱਤੇ, ਉਹ ਬਾਹਰ ਚਲਾ ਗਿਆ, ਆਪਣੀ ਮਿਹਨਤ ਨਾਲ ਗਿਆ। ਬਾਹਰ ਜਾ ਕੇ ਉਹਦਾ ਕੰਮਕਾਜ ਸੈੱਟ ਨਹੀਂ ਸੀ, ਮੇਰਾ ਘਰ ਵਾਲਾ ਚੜ੍ਹਾਈ ਕਰ ਗਿਆ। ਜਿਹੜੀ ਜ਼ਮੀਨ ਪਿੱਛੇ ਲੱਗ ਕੇ ਮੈਂ ਆਪਣੇ ਆਸੇ-ਪਾਸੇ ਮਾੜਾ ਕੀਤਾ ਸੀ ਆਪਣੇ ਸ਼ਰੀਕਾਂ ਦਾ, ਉਹ ਜ਼ਮੀਨ ਜਿਹੜੀ ਸੀ ਮੇਰਾ ਛੋਟਾ ਮੁੰਡਾ ਅਮਲੀ ਨਿਕਲਿਆ, ਉਹਨੇ ਸਾਰੀ ਵੇਚ ਵੱਟ ਦਿੱਤੀ ਤੇ ਆਪ ਵੀ ਮਰ ਗਿਆ। ਹੁਣ ਮੈਂ ਰਹਿ ਗਈ ਹਾਂ ਤੇ ਮੇਰਾ ਇੱਕ ਪੁੱਤ ਰਹਿ ਗਿਆ। ਤੇ ਕਹਿੰਦੀ ਹੁਣ ਮੈਂ ਅੱਜ ਤੋਂ ਬਾਅਦ ਤੌਬਾ ਕੀਤੀ। ਜਦੋਂ ਤੋਂ ਮੈਨੂੰ ਉਹ ਸੁਪਨੇ 'ਚ ਡਰਾਇਆ ਨਾ ਉਹਨਾਂ ਨੇ ਆ ਕੇ, ਉਹ ਕੌਣ ਸੀ ਮੈਨੂੰ ਨਹੀਂ ਪਤਾ, ਕਹਿੰਦੇ ਉਹਨਾਂ ਨੇ ਡਰਾਇਆ, ਉਸ ਦਿਨ ਤੋਂ ਬਾਅਦ ਮੈਂ ਮਾੜੇ ਕੰਮਾਂ ਤੋਂ ਤੌਬਾ ਕਰ ਲਈ, ਗੁਰੂ ਘਰ ਜਾਣ ਲੱਗ ਪਈ। ਲੱਤ ਮੇਰੀ ਵੱਢੀ ਗਈ, ਲੰਗੜਵਾ ਮੈਂ ਜਾਂਦੀ ਹਾਂ, ਉਹ ਜਿਹੜਾ ਸਟੈਂਡ ਜਿਹਾ ਖਾਲਸਾ ਜੀ ਬਣਿਆ ਹੁੰਦਾ, ਮਾਤਾ ਕਹਿੰਦੀ ਉਹਦੇ ਨਾਲ ਮੈਂ ਜਾਂਦੀ ਹਾਂ, ਹੌਲੀ ਹੌਲੀ ਮਹਾਰਾਜ ਦੇ ਘਰ ਦਰਸ਼ਨ ਕਰਕੇ ਤੇ ਵਾਪਸ ਆ ਜਾਂਦੀ ਹਾਂ। ਮਨ ਸੁਧਰ ਗਿਆ, ਮਨ ਹੁਣ ਬਾਣੀ ਸੁਣਦਾ, ਗੁਰੂ ਘਰ ਵਿੱਚ ਬਾਣੀ ਚੱਲਦੀ ਹੁੰਦੀ ਆ ਅੰਦਰ, ਤੇ ਉਹ ਮੈਂ ਸੁਣ ਕੇ ਆਉਂਦੀ ਹਾਂ। ਘਰੇ ਵੀ ਆ ਮੇਰੇ ਪੁੱਤ ਨੇ ਮੈਨੂੰ ਸਪੀਕਰ ਜਿਹਾ ਲਿਆ ਕੇ ਦਿੱਤਾ ਸੀ, ਉਹ 'ਤੇ ਮੈਂ ਸੁਖਮਨੀ ਸਾਹਿਬ ਦਾ ਪਾਠ, ਪੰਜਾਂ ਬਾਣੀਆਂ ਦਾ ਪਾਠ, ਗੁਰ ਮੰਤਰ, ਮੂਲ ਮੰਤਰ ਇੱਦਾਂ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਮੇਰਾ ਪੁੱਤ ਬਾਹਰ ਚਲਾ ਗਿਆ। ਕਹਿੰਦੇ ਫਿਰ ਨਾ ਕੀ ਖੇਡ ਬਣਦੀ ਆ, ਹੌਲੀ ਹੌਲੀ ਹੁਣ ਮੈਂ ਇਕੱਲੀ ਰਹਿ ਗਈ ਪਿੱਛੇ, ਤੇ ਮੇਰੇ ਕੋਲ ਜਿੰਨਾ ਕੁ ਹੁੰਦਾ ਕੰਮ ਮੈਂ ਆਪਣੇ ਜੋਗੀ ਰੋਟੀ ਪਕਾਉਂਦੀ ਹਾਂ ਤੇ ਆਪਣੇ ਜੋਗਾ ਕੰਮ ਕਾਜ ਕਰਦੀ ਹਾਂ। ਪੁੱਤ ਬਾਹਰ ਚਲਾ ਗਿਆ, ਸਾਲ ਡੇਢ ਸਾਲ ਉਹਨੇ ਬਹੁਤ ਸੋਹਣਾ ਕੰਮ ਕੀਤਾ, ਉਹ ਤੋਂ ਬਾਅਦ ਉਹਨੂੰ ਕੰਮ ਮਿਲਣਾ ਬੰਦ ਹੋ ਗਿਆ, ਪੈਸੇ ਸਿਰ ਚੜ੍ਹ ਗਏ ਤੇ ਜਿੱਥੇ ਰਹਿੰਦਾ ਸੀ ਉੱਥੇ ਵੀ ਪੈਸੇ ਨਾ ਦਿੱਤੇ ਗਏ, ਉਹਨਾਂ ਨੇ ਵੀ ਭਜਾ ਦਿੱਤਾ। ਇੱਦਾਂ ਦੇ ਮਾੜੇ ਹਾਲਾਤ ਸਾਡੇ 'ਤੇ ਹੋ ਗਏ। ਤੇ ਮਾਤਾ ਕਹਿੰਦੀ ਵੀ ਮੈਂ ਨਾ ਕੁਦਰਤੀ ਗੁਰੂ ਘਰ ਗਈ ਉਸ ਦਿਨ, ਤੇ ਉੱਥੇ ਕਾਫੀ ਸਿੰਘ ਆਏ ਸੀ, ਬਾਣੇ ਵਾਲੇ ਸਿੰਘ, ਤੇ ਮੈਂ ਨਾ ਉੱਥੇ ਉਹਨਾਂ ਨੂੰ ਪੁੱਛ ਬੈਠੀ ਵੀ ਸਿੰਘੋ ਮੇਰੀ ਬੇਨਤੀ ਹੈ, ਗਰੀਬੜੀ ਦੀ ਕਿਰਪਾ ਕਰੋ, ਮੇਰੇ ਪੁੱਤ ਦੀ ਅਰਦਾਸ ਹੀ ਕਰ ਦਿਓ, ਮੇਰੇ ਪੁੱਤ ਨੂੰ ਬਾਹਰ ਕੰਮ ਨਹੀਂ ਮਿਲਦਾ, ਜੇ ਤੁਸੀਂ ਅਰਦਾਸ ਕਰੋ ਤੇ ਮੈਂ ਤੁਹਾਡੀ ਕੋਈ ਸੇਵਾ ਕਰੂੰਗੀ। ਕਹਿੰਦੇ ਉਹ ਮਹਾਰਾਜ ਦੀ ਕਿਰਪਾ ਵਾਲੇ ਕੋਈ ਸਿੰਘ ਸੀ, ਉਹ ਕਹਿੰਦੇ ਕੋਈ ਨਹੀਂ ਮਾਤਾ ਨਾਂ ਦੱਸ ਸਿੰਘ ਦਾ, ਤੇ ਨਾਂ ਦੱਸਿਆ ਮੈਂ ਆਪਣੇ ਪੁੱਤ ਦਾ, ਤੇ ਉਹਨਾਂ ਨੇ ਮਹਾਰਾਜ ਦੇ ਸਾਹਮਣੇ ਅਰਦਾਸ ਕਰ ਦਿੱਤੀ। ਜਦੋਂ ਕਹਿੰਦੇ ਅਰਦਾਸ ਕੀਤੀ ਤੇ ਉਹਨਾਂ ਵਿੱਚੋਂ ਇੱਕ ਸਿੰਘ ਮੈਨੂੰ ਕਹਿਣ ਲੱਗਾ, ਮਾਤਾ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰ, ਸ਼ਹੀਦਾਂ ਨੂੰ ਯਾਦ ਕਰਿਆ ਕਰ, ਸ਼ਹੀਦਾਂ ਵਿੱਚ ਬੜੀ ਕਿਰਪਾ ਵਾ, ਆਪਣੇ ਮੁੰਡੇ ਨੂੰ ਵੀ ਕਿਹਾ ਕਰ ਕਿ ਬਾਬਾ ਦੀਪ ਸਿੰਘ ਦਾ ਨਾਮ ਲੈ ਕੇ ਚੱਲਿਆ ਕਰੇ, ਬਾਣੀ ਪੜ੍ਹਿਆ ਕਰੇ, ਸੁਣਿਆ ਕਰੇ, ਬੜੀ ਉਹਦੇ ਉੱਤੇ ਕਿਰਪਾ ਆਊਗੀ। ਇਹ ਗੱਲ ਕਹਿ ਕੇ ਉਹ ਚਲੇ ਗਏ।
ਕਹਿੰਦੇ ਹੁਣ ਮੇਰੇ ਵਿੱਚ ਇੰਨਾ ਵਾਹ ਨਹੀਂ ਵੀ ਮੈਂ ਸ਼ਹੀਦਾਂ ਸਾਹਿਬ ਜਾ ਸਕਾਂ। ਤੇ ਮਾਤਾ ਕਹਿੰਦੀ ਮੈਂ ਆਪਣੇ ਪੁੱਤ ਨੂੰ ਵੀ ਕਿਹਾ ਵੀ ਇੱਦਾਂ ਮੈਨੂੰ ਸਿੰਘਾਂ ਨੇ ਬਚਨ ਕੀਤਾ ਕਿ ਪੁੱਤ ਤੂੰ ਵੀ ਨਾ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਿਆ ਕਰ, ਤੇਰੇ ਕੰਮ ਬਣਨਗੇ। ਕਹਿੰਦੀ ਮੈਂ ਉਸ ਦਿਨ ਤੋਂ ਬਾਅਦ ਨਾ ਮਾਲਾ ਲੈ ਲਈ ਤੇ ਮੂਲ ਮੰਤਰ ਦਾ ਅਭਿਆਸ ਕਰਨ ਲੱਗ ਪਈ। ਇਹ ਮਾਤਾ ਦੱਸਦੀ, ਕਹਿੰਦੀ ਮੈਂ ਮੂਲ ਮੰਤਰ ਦਾ ਅਭਿਆਸ ਕਰਨ ਲੱਗ ਪਈ। ਗੁਰੂ ਸਾਹਿਬ ਦੀ ਕਿਰਪਾ ਨਾਲ 10 10, 15 15, 20 20 ਮਾਲਾ, 21 21, 31 31 ਮਾਲਾ, 51 51 ਮਾਲਾ ਵੀ ਮੂਲ ਮੰਤਰ ਦੀਆਂ ਦਿਨ ਰਾਤ ਵਿੱਚ ਕਰ ਦਿੰਦੀ ਸਾਂ। ਕਹਿੰਦੀ ਮਹਾਰਾਜ ਦੀ ਕਿਰਪਾ ਵਰਤਣ ਲੱਗ ਪਈ। 1.25 ਲੱਖ ਪਾਠ ਕੀਤਾ, ਫੇਰ ਰੱਖ ਲਿਆ, ਫੇਰ ਕੀਤਾ। ਉਸ ਤੋਂ ਬਾਅਦ ਨਾ ਇੱਕ ਸੁਪਨਾ, ਜਿੱਦਾਂ ਇਹ ਥੋੜ੍ਹੇ ਕੁ ਦਿਨ ਹੋਏ ਸੀ ਮੈਨੂੰ ਜਾਪ ਕਰਦੀ ਨੂੰ, ਮੇਰੇ ਪੁੱਤ ਨੂੰ ਬਾਹਰ ਸੁਪਨਾ ਆਉਂਦਾ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸਰੂਪ ਜਿੱਦਾਂ ਇੱਦਾਂ ਦਰਸ਼ਨ ਦਿੰਦਾ ਤੇ ਨਾਲ ਇੱਕ ਸਿੰਘ ਖਲੋਤਾ, ਬਾਬਾ ਜੀ ਤੇ ਬੋਲਦੇ ਨਹੀਂ ਉਹ ਕਹਿੰਦਾ, ਤੇ ਕਹਿੰਦਾ ਇੱਕ ਸਿੰਘ ਲਾਗੇ ਖਲੋਤਾ, ਕਹਿੰਦਾ ਬਾਣੀ ਪੜ੍ਹੀ ਚੱਲ ਸਿੰਘਾ, ਤੇਰੇ ਸਾਰੇ ਕਾਜ ਸਵਾਰਾਂਗੇ, ਬਾਣੀ ਪੜ੍ਹਿਆ ਕਰ, ਸਾਡੇ ਘਰ ਆ ਕੇ ਕੋਈ ਸੇਵਾ ਕਰੇਗਾ, ਜੇ ਤਾਂ ਸਾਡੇ ਘਰ ਆ ਕੇ ਸੇਵਾ ਕਰੇਗਾ ਤਾਂ ਤੈਨੂੰ ਕੰਮ ਦੇ ਦਿੰਦੇ ਆ। ਇੰਨੇ ਬਚਨ ਹੋਏ ਤੇ ਮੇਰਾ ਪੁੱਤ ਕਹਿੰਦਾ ਮੈਂ ਸੁਪਨੇ ਵਿੱਚ ਇਹ ਗੱਲ ਕੀਤੀ, ਮੈਂ ਜ਼ਰੂਰ ਸੇਵਾ ਕਰੂੰਗਾ, ਮੈਨੂੰ ਕੰਮ ਬਖਸ਼ ਦਿਓ। ਕਹਿੰਦੇ ਜਿਸ ਦਿਨ ਸੁਪਨਾ ਆਉਂਦਾ ਉਸ ਤੋਂ ਅਗਲੇ ਦਿਨ ਹੀ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਇੱਕ ਕੰਮ ਆ ਜਾਂਦਾ ਤੇ ਖਾਲਸਾ ਜੀ ਘੋੜਿਆਂ ਦੇ ਤਬੇਲਿਆਂ ਵਿੱਚ ਕੰਮ ਸੀ ਇਟਲੀ ਵਿੱਚ, ਉਹ ਮਿਲ ਜਾਂਦਾ। ਉੱਥੇ ਮਹਾਰਾਜ ਦੀ ਕਿਰਪਾ ਨਾਲ ਰਹਿਣ ਲੱਗ ਪੈਂਦਾ, ਕੰਮ ਵੀ ਕੋਈ ਨਹੀਂ, ਪੈਸੇ ਵੀ ਚੰਗੇ ਬਣਨ ਲੱਗ ਪਏ, ਗੁਰੂ ਸਾਹਿਬ ਦੀ ਕਿਰਪਾ ਵਰਤਣ ਲੱਗ ਪਈ, ਪੁੱਤ ਨੂੰ ਕੰਮ ਕਾਜ ਮਿਲ ਗਿਆ। ਕਹਿੰਦੇ ਫਿਰ ਨਾ ਮਹਾਰਾਜ ਦੀ ਕਿਰਪਾ ਨਾਲ ਹੁਣ ਉਹਨੇ ਮੈਨੂੰ ਮਾਇਆ ਭੇਜੀ ਵੀ ਮਾਤਾ ਕਿਸੇ ਤਰ੍ਹਾਂ ਕਰਕੇ ਤੂੰ ਨਾ ਸੇਵਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਪਹੁੰਚਾ। ਤੇ ਕਹਿੰਦੀ ਫਿਰ ਮੈਂ ਇੱਥੋਂ ਆਪਣੇ ਗੁਆਂਢੀਓਂ ਦੋ ਬੀਬੀਆਂ ਨਾਲ ਲਈਆਂ ਤੇ ਗੱਡੀ ਕਰਕੇ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਪਹਿਲੀ ਵਾਰ ਗਈ। ਬਿਨਾਂ ਇੱਕ ਲੱਤ ਤੇ ਗਈ, ਇੱਕ ਹੀ ਲੱਤ ਸੀ, ਇੱਕ ਤੇ ਕੱਟ ਦਿੱਤੀ ਸੀ ਉਹਨਾਂ ਨੇ। ਮਾਤਾ ਕਹਿੰਦੀ ਜਦੋਂ ਮੈਂ ਉੱਥੇ ਗਈ, ਉੱਥੇ ਜਾ ਕੇ ਮੈਨੂੰ ਬੜਾ ਬੈਰਾਗ ਆਇਆ, ਮੈਂ ਸਾਰੀਆਂ ਗਲਤੀਆਂ ਦੀ ਮਾਫੀ ਮੰਗੀ ਕਿ ਮਹਾਰਾਜ ਮੈਂ ਇੱਥੇ ਟੂਣੇ ਕੀਤੇ, ਆਹ ਕੀਤਾ, ਉਹ ਕੀਤਾ, ਉਹਦਾ ਆਹ ਕੀਤਾ, ਇਹਦੇ ਵਾਸਤੇ ਸਾਰਿਆਂ ਵਾਸਤੇ ਜਦੋਂ ਮਾਫੀ ਮੰਗੀ ਤੇ ਮਨ ਨੂੰ ਜਿਹੜਾ ਹੌਲਾਪਨ ਮਨ ਵਿੱਚ ਆ ਗਿਆ, ਜਿਹੜਾ ਭਾਰਾਪਨ ਸੀ ਦੂਰ ਹੋ ਗਿਆ, ਗੁਰੂ ਸਾਹਿਬ ਦੀ ਕਿਰਪਾ ਵਰਤ ਗਈ। ਤੇ ਮਾਤਾ ਕਹਿੰਦੀ ਉਸ ਦਿਨ ਤੋਂ ਬਾਅਦ ਮੇਰੇ ਪੁੱਤ ਦਾ ਕੰਮ ਨਹੀਂ ਛੁੱਟਿਆ, ਮਹਾਰਾਜ ਦੀ ਕਿਰਪਾ ਵਰਤਣ ਲੱਗ ਪਈ। ਤੇ ਮਾਤਾ ਕਹਿੰਦੀ ਜਿਹੜਾ ਮੈਨੂੰ ਝੋਰਾ ਸੀ ਕਿ ਮੈਂ ਇੰਨੇ ਲੋਕਾਂ ਦੇ ਘਰ ਉਜਾੜੇ ਨੇ, ਉਹ ਮੈਂ ਨਰਕ ਭੋਗਾਂਗੀ, ਪਰ ਮਹਾਰਾਜ ਦੀ ਐਸੀ ਕਿਰਪਾ ਵਰਤੀ। ਕਹਿੰਦੀ ਇੱਕ ਦਿਨ ਮੈਂ ਨਾ ਮੂਲ ਮੰਤਰ ਦੀਆਂ 21 ਮਾਲਾ ਕਿ ਕਹਿੰਦੇ 31 ਮਾਲਾ ਕਰਕੇ ਤੇ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ, ਬਾਬਾ ਜੀ ਜੋ ਮਹਾਰਾਜ ਮੈਂ ਪਿੱਛੇ ਕੀਤਾ ਮੇਰਾ ਮਾਫ ਹੋਵੇਗਾ? ਇਹ ਅਰਦਾਸ ਮਾਤਾ ਕਹਿੰਦੀ ਮੈਂ ਕੀਤੀ। ਮਾਤਾ ਕਹਿੰਦੀ ਉਸੇ ਰਾਤ ਹੀ ਮੈਨੂੰ ਫੇਰ ਸ਼ਹੀਦੀ ਸਿੰਘਾਂ ਨੇ ਦਰਸ਼ਨ ਦੇ ਦਿੱਤੇ। ਕਿੰਨੇ ਸਿੰਘ ਜਿਹੜੇ ਸਾਡੇ ਘਰ ਬੈਠੇ ਖਲੋਤੇ ਨੇ ਤੇ ਕਹਿੰਦੇ ਉਹ ਸਾਨੂੰ ਕਹਿਣ ਲੱਗੇ, ਉਹਨਾਂ ਵਿੱਚੋਂ ਇੱਕ ਸਿੰਘ ਕਹਿੰਦਾ ਮਾਤਾ ਫਿਕਰ ਨਾ ਕਰਿਆ ਕਰ, ਜਿਹੜੇ ਤੂੰ ਕੰਮ ਕੀਤੇ ਸੀ ਉਹਦੀ ਸਜ਼ਾ ਤੈਨੂੰ ਲਾਤੀ ਹੈ, ਤੇਰੀ ਲੱਤ ਇੱਕ ਲੈ ਗਏ ਹਾਂ ਅਸੀਂ।
ਇਹ ਮਾਤਾ ਨੂੰ ਉਹਨਾਂ ਨੇ ਕਹਿੰਦੇ, ਮਾਤਾ ਦੱਸਦੀ, ਕਹਿੰਦੀ ਮੈਨੂੰ ਉਹ ਫੌਜਾਂ ਨੇ ਦੱਸਿਆ ਵੀ ਜਿਹੜਾ ਤੂੰ ਕੀਤਾ ਸੀ ਨਾ, ਲੋਕਾਂ ਦੇ ਕਰਦੀ ਰਹੀ ਆ, ਉਹਦੇ ਵੱਟੇ ਤੇਰੀ ਇੱਕ ਲੱਤ ਲੈ ਗਏ ਆ ਅਸੀਂ। ਹੁਣ ਤੂੰ ਫਿਕਰ ਨਾ ਕਰਿਆ ਕਰ, ਬਾਣੀ ਪੜ੍ਹਿਆ ਕਰ। ਜਿੰਨੀ ਬਾਣੀ ਪੜ੍ਹੇਂਗੀ ਓਨਾ ਤੇਰਾ ਮਨ ਨਿਰਮਲ ਹੋਊਗਾ, ਤੇਰੇ ਪੁੱਤ ਦੇ ਕਾਜ ਸਵਰਨਗੇ। ਤੇ ਗੁਰੂ ਸਾਹਿਬ ਦੀ ਕਿਰਪਾ ਵਰਤੀ। ਮਾਤਾ ਕਹਿੰਦੀ ਵੀ ਅੱਜ ਮੈਨੂੰ 3 ਸਾਲ ਕੇ 4 ਸਾਲ ਹੋ ਗਏ ਆ ਲਗਾਤਾਰ ਮੂਲ ਮੰਤਰ ਜਪਦੀ ਨੂੰ। ਮੇਰਾ ਪੁੱਤ ਇੱਥੇ ਆ ਗਿਆ, ਉਹਦਾ ਵਿਆਹ ਹੋ ਗਿਆ। ਹੁਣ ਮੈਂ ਤੇ ਨੂੰਹ ਮੇਰੀ ਅਸੀਂ ਦੋਵੇਂ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਮੂਲ ਮੰਤਰ ਦੇ ਜਾਪ ਅਭਿਆਸ ਕਰਦੀਆਂ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਰੇ ਕਾਰਜ ਜਿਹੜੇ ਸੱਚੇ ਪਾਤਸ਼ਾਹ ਨੇ ਸਾਡੇ ਸਵਾਰੇ। ਇਹ ਮਾਤਾ ਨੇ ਵੇਖੋ ਖਾਲਸਾ ਜੀ ਆਪਣੀ ਸਾਰੀ, ਨਹੀਂ ਤੇ ਕੌਣ ਦੱਸਦਾ। ਮਾਤਾ ਕਹਿੰਦੀ ਮੈਂ ਟੂਣੇ ਟਮਾਣੇ ਕਰਦੀ ਸਾਂ, ਲੋਕਾਂ ਦੇ ਬੜੇ ਘਰ ਉਜਾੜੇ, ਬੜਾ ਕੁਛ ਮੈਂ ਕੀਤਾ, ਪਰ ਮੇਰੇ ਤੇ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਮੇਰੀ ਉਹ ਲੱਤ ਜਾਣੀ ਸੀ ਤੇ ਉਹ ਸੁਪਨੇ ਵਿੱਚ ਸ਼ਹੀਦਾਂ ਨੇ ਮੈਨੂੰ ਦਰਸ਼ਨ ਦੇਣੇ ਸੀ। ਫਿਰ ਮਾਤਾ ਕਹਿੰਦੀ ਬਾਅਦ ਵਿੱਚ ਮੈਨੂੰ ਪਤਾ ਲੱਗਾ ਵੀ ਉਹ ਸ਼ਹੀਦ ਸਿੰਘ ਹੀ ਸੀ ਜਿਹਨੇ ਮੈਨੂੰ ਇਸ ਕੰਮ ਪੁੱਠੇ ਕੰਮਾਂ ਤੋਂ ਰੋਕਿਆ ਸੀ। ਮਾਤਾ ਕਹਿੰਦੀ ਫਿਰ ਮੈਨੂੰ ਯਕੀਨ ਬਣ ਗਿਆ ਜਦੋਂ ਮੈਨੂੰ ਉਹ ਸੁਪਨਾ ਆ ਗਿਆ ਨਾ, ਫੌਜਾਂ ਨੇ ਕਿਹਾ ਵੀ ਤੇਰੀ ਲੱਤ ਮਾਤਾ ਅਸੀਂ ਲੈ ਗਏ, ਹੁਣ ਤੂੰ ਚੰਗੀ ਭਲੀ ਆ, ਤੇਰੇ ਕਰਮਾਂ ਦਾ ਫਲ ਤੈਨੂੰ ਮਿਲ ਗਿਆ। ਤੇ ਉਹ ਮਾਤਾ ਨੇ ਫਿਰ ਖਾਲਸਾ ਜੀ ਦੱਸਣਾ ਕੀਤਾ ਇੱਥੇ ਸਾਰੀ ਖੇਡ ਕਿ ਇੱਦਾਂ ਇੱਦਾਂ ਕਲਾ ਵਰਤੀ, ਐਵੇਂ ਐਵੇਂ ਸਾਰਾ ਕਾਰਜ ਹੋਇਆ। ਤੇ ਖਾਲਸਾ ਜੀ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ, ਪਤਿਤ ਪਵਿੱਤ ਭਏ RAM ਕਹਿਤ ਹੀ। ਕੋਈ ਕਲੰਕ ਖਾਲਸਾ ਜੀ ਮੱਥੇ ਤੇ ਨਹੀਂ ਰਹਿੰਦਾ। ਜਿਹੜਾ ਵਾਹਿਗੁਰੂ ਜੀ ਦਾ ਨਾਮ ਲੈਣ ਲੱਗ ਪੈਂਦਾ ਨਾ, ਉਹ ਖਾਲਸਾ ਜੀ ਪਾਪੀ ਤੋਂ ਪਵਿੱਤਰ ਹੋ ਜਾਂਦਾ ਹੈ ਵਾਹਿਗੁਰੂ ਜੀ ਦਾ ਨਾਮ ਜਪ ਜਪ ਕੇ। ਸੋ ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਹਨ ਭਾਈ ਨਾਮ ਜਪੋ, ਬਾਣੀ ਪੜ੍ਹੋ, ਕਿਉਂਕਿ ਬਾਣੀ ਖਾਲਸਾ ਜੀ ਪਾਪੀਆਂ ਨੂੰ ਵੀ ਤਾਰਦੀ ਹੈ। ਨਾਮ ਗੁਰੂ ਕਾ ਪਾਪੀਆਂ ਨੂੰ ਵੀ ਤਾਰਦਾ। ਮਹਾਰਾਜ ਨੇ ਕਲਾ ਵਰਤਾਈ, ਸ਼ਹੀਦਾਂ ਨੇ ਮਿਹਰ ਕੀਤੀ, ਮਾਤਾ ਵੀ ਖਾਲਸਾ ਜੀ ਵੇਖੋ ਸੁਧਰ ਗਈ, ਪੁੱਤ ਨੂੰ ਵੀ ਬਾਹਰ ਕੰਮ ਮਿਲ ਗਿਆ। ਤੇ ਖਾਲਸਾ ਜੀ ਕਹਿੰਦੇ ਬਾਅਦ ਵਿੱਚ ਉਹ ਮਾਤਾ ਨੇ ਇਹ ਵੀ ਦੱਸਣਾ ਕੀਤਾ ਵੀ ਮੇਰੇ ਪੁੱਤ ਨੇ ਨਾ ਕੋਈ ਸੇਵਾ ਨਹੀਂ ਸੀ ਕੀਤੀ ਕੁਝ ਸਮਾਂ, ਤੇ ਸ਼ਹੀਦਾਂ ਨੇ ਆ ਕੇ ਫੇਰ ਸਿੰਘਾਂ ਨੇ ਉਹਨੂੰ ਦਰਸ਼ਨ ਦਿੱਤੇ ਵੀ ਭਾਈ ਤੂੰ ਤਾਂ ਕਹਿੰਦਾ ਸੀ ਕੋਈ ਮੈਂ ਸੇਵਾ ਕਰੂੰਗਾ ਤੇ ਮੈਨੂੰ ਕੰਮ ਬਖਸ਼ ਦਿਓ, ਤੇ ਹੁਣ ਸਾਡੀ ਸੇਵਾ ਨਹੀਂ ਕਰਦਾ। ਫਿਰ ਖਾਲਸਾ ਜੀ ਉਹਨੇ ਮਹਾਰਾਜ ਦੀ ਕਿਰਪਾ ਸਦਕਾ ਪੰਜਾਂ ਸਿੰਘਾਂ ਦੇ ਬਾਣੇ ਸਵਾ ਕੇ ਤੇ ਉੱਥੇ ਸਿੰਘਾਂ ਨੂੰ ਦਿੱਤੇ। ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਟਾਹਲਾ ਸਾਹਿਬ ਦੇ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਖਾਲਸਾ ਜੀ ਜਿਹੜਾ ਸਮਾਧੇ ਦਾ ਚੋਲਾ ਉਹ ਵੀ ਚੜ੍ਹਾਇਆ, ਘੋੜਿਆਂ ਨੂੰ ਚਣੇ ਪਾਏ, ਰਾਸ਼ਨ ਖਾਲਸਾ ਜੀ ਦਿੱਤਾ ਗੁਰੂ ਘਰ ਵਿੱਚ ਲੰਗਰ ਵਿੱਚ, ਐਵੇਂ ਸੇਵਾ ਕੀਤੀ। ਤੇ ਮਹਾਰਾਜ ਨੇ ਉਸ ਦਿਨ ਤੋਂ ਬਾਅਦ ਪੱਕਾ ਹੀ ਕੰਮ ਖਾਲਸਾ ਜੀ ਮੇਰੇ ਪੁੱਤ ਨੂੰ ਮਾਤਾ ਕਹਿੰਦੀ ਬਖਸ਼ਤਾ ਹੈ। ਤੇ ਵੇਖੋ ਜਿਨ੍ਹਾਂ ਦੇ ਸਵਰਦੇ ਨੇ ਕਾਰਜ ਭਾਈ, ਸ਼ਰਧਾ ਜਿਨ੍ਹਾਂ ਦੇ ਹਿਰਦੇ ਵਿੱਚ ਹੈ, ਪ੍ਰੇਮ ਜਿਨ੍ਹਾਂ ਦੇ ਹਿਰਦੇ ਵਿੱਚ ਹੈ ਖਾਲਸਾ ਜੀ, ਉਹਨਾਂ ਦੇ ਕਾਰਜ ਸਵਰਦੇ ਆ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਇੱਕ ਬੇਨਤੀ, ਜਿਨ੍ਹਾਂ ਦੀਆਂ ਭਾਈ ਸ਼ਹੀਦੀ ਦੇਗਾਂ ਆਈਆਂ, ਦਾਸ ਨੇ ਸਾਰੀਆਂ ਕਰਵਾ ਦਿੱਤੀਆਂ ਨੇ ਖਾਲਸਾ ਜੀ। ਹੁਣ ਮੇਰੇ ਕੋਲ ਇੰਨਾ ਸਮਾਂ ਨਹੀਂ ਕਿ ਮੈਂ ਉਹਨਾਂ ਦੀਆਂ ਫੋਟੋਆਂ ਖਿੱਚ ਕੇ ਤੁਹਾਨੂੰ ਪਾ ਸਕਾਂ। ਜਿਨ੍ਹਾਂ ਦੀਆਂ ਪਾਈਆਂ ਉਹਨਾਂ ਲਈ ਉਹਨਾਂ ਦੀਆਂ ਹੈ ਸੀ, ਜਿਨ੍ਹਾਂ ਦੀਆਂ ਨਹੀਂ ਪਾਈਆਂ ਉਹਨਾਂ ਦੇ ਵਾਸਤੇ ਮੈਂ ਮਾਫੀ ਮੰਗਦਾ, ਕਿਉਂਕਿ ਖਾਲਸਾ ਜੀ ਕਾਰਜ ਜ਼ਿਆਦਾ ਨੇ ਤੇ ਇੰਨਾ ਕੰਮ ਮੇਰੇ ਕੋਲੋਂ ਨਹੀਂ ਹੁੰਦਾ, ਕਿਉਂਕਿ 100 100 150 150 ਅਰਦਾਸ ਪਹਿਲਾਂ ਲਿਖਣੀ ਹੈ ਕਾਪੀ ਤੇ ਲਿਖਣੀ ਹੈ, ਫਿਰ ਰਸਤ ਬਣਾਉਣੀ ਹੈ, ਫਿਰ ਉਹਦੇ ਵਿੱਚ ਪਾਉਣੀ ਹੈ, ਫਿਰ ਉਹਦੀਆਂ ਫੋਟੋਆਂ ਖਿੱਚਣੀਆਂ। 4-4, 5-5 ਘੰਟੇ ਦਾ ਇਹ ਕੰਮ ਹੈ ਖਾਲਸਾ ਜੀ। ਸੋ ਮੇਰੇ ਕੋਲ ਰੁਝਾਨ ਜ਼ਿਆਦਾ ਹੋਣ ਕਰਕੇ ਹੁਣ ਫੋਟੋਆਂ ਨਹੀਂ ਖਿੱਚ ਹੁੰਦੀਆਂ। ਮੈਂ ਅਰਦਾਸਾਂ ਸਾਰੀ ਫੌਜ ਦੀਆਂ ਕਰਵਾ ਰਿਹਾ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਰਿਆਂ ਨੂੰ ਸੁੱਖ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਨਾਮ ਜਪੀਏ, ਨਾਮ ਕਮਾਈਏ, ਕਿਉਂਕਿ ਖਾਲਸਾ ਜੀ ਕੌਣ ਕੋ ਕਲੰਕ ਰਹਿਓ RAM ਨਾਮ ਲੇਤ। ਕੋਈ ਕਲੰਕ ਮੱਥੇ ਉੱਤੇ ਨਹੀਂ ਰਹਿੰਦਾ ਜਿਹੜਾ ਵਾਹਿਗੁਰੂ ਜੀ ਦਾ ਨਾਮ ਜਪਦਾ। ਸੱਚੇ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਕਰੀਏ, ਗੁਰੂ ਵਾਲੇ ਬਣੀਏ, ਗੁਰੂ ਕੇ ਸਿੱਖ ਬਣੀਏ, ਅੰਮ੍ਰਿਤਧਾਰੀ ਹੋਈਏ, ਸ਼ਸਤਰਧਾਰੀ ਹੋਈਏ, ਅੰਮ੍ਰਿਤ ਵੇਲੇ ਜਾਗੀਏ, ਨਾਮ ਜਪੀਏ, ਗੁਰੂ ਅੰਗ ਸੰਗ ਸਦਾ ਸਹਾਈ ਹੋਵੇਗਾ। ਭੁੱਲਾਂ ਦੀ ਖਿਮਾ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।